ਤੁਸੀਂ ਬਣੇ ਹੋ ਨਜ਼ਰ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਇਸ ਵਕਤ ਪਿੰਡ ਜਵੰਦਾ ਦੇ ਵਿੱਚ ਮੌਜੂਦ ਆ, ਪੱਟੀ ਹਲਕੇ ਦਾ ਇਹ ਪਿੰਡ ਹੈ ਅਤੇ ਇੱਥੋਂ ਦਾ ਪੰਜਾਬੀ ਨੌਜਵਾਨ ਵੀਰ ਜਿਹੜਾ ਹੈ, ਉਹ ਦੋਹਾ ਕਤਰ ਦੀ ਧਰਤੀ ਤੇ ਆਪਣੇ ਪਰਿਵਾਰ ਦਾ ਪੇਟ ਪਾਲਣ ਦੇ ਲਈ, ਆਪਣੇ ਘਰ ਦਾ ਅ, ਸਰਕਲ ਚਲਾਉਣ ਦੇ ਲਈ ਵਿਦੇਸ਼ ਜਾਂਦਾ ਅੱਜ ਤੋਂ ਢਾਈ ਸਾਲ ਪਹਿਲਾਂ। ਲੇਕਿਨ ਉਹ ਕਿਹੜਾ ਹਾਦਸਾ ਹੈ ਜਿਹੜਾ ਕਿ ਉੱਥੇ ਵਾਪਰਦਾ ਹੈ, ਕਿਹੜਾ ਹਾਦਸਾ ਹੁੰਦਾ ਹੈ ਕਿ ਜਿਸ ਦੇ ਕਾਰਨ ਉਸ ਵੀਰ ਤੇ ਕੋਈ ਕੇਸ ਪੈਂਦਾ ਹੈ ਉਧਰ ਦੀ ਸਰਕਾਰ ਵੱਲੋਂ ਅਤੇ ਉੱਨੀ ਲੱਖ ਰੁਪਈਆ ਉਸ ਵੀਰ ਨੂੰ ਜਿਹੜਾ ਹੈ, ਜਿਹੜਾ ਕਿ ਉਸ ਨੂੰ ਜੁਰਮਾਨਾ ਲਗਾ ਦਿੱਤਾ ਗਿਆ ਹੈ। ਮਾਮਲਾ ਕੀ ਹੈ, ਕਿਹੜੀ ਗੱਲੋਂ ਲਗਾਇਆ ਗਿਆ? ਉਸ ਵੀਰ ਦੇ ਧਰਮ ਪਤਨੀ ਸਾਡੇ ਨਾਲ ਮੌਜੂਦ ਹੈ। ਭੈਣ, ਆਪਾਂ ਗੱਲਬਾਤ ਕਰਦੇ ਹਾਂ। ਦੋ ਛੋਟੀਆਂ ਬੱਚੀਆਂ ਹੈ ਅਤੇ ਉਸ ਵੀਰ ਦੇ ਪਿਤਾ ਜੀ ਜਿਹੜੇ ਨੇ ਉਹ ਉਹ ਵੀ ਸਿਰ ਤੇ ਨਹੀਂ ਹੈ, ਮਾਂ ਹੈ ਘਰ ਦੇ ਵਿੱਚ ਅਤੇ ਧਰਮ ਪਤਨੀ ਹੈ, ਦੋ ਛੋਟੀਆਂ ਬੱਚੀਆਂ ਉਡੀਕ ਰਹੀਆਂ ਨੇ ਕਿ ਸਾਡਾ ਅਹ, ਜਿਹੜਾ ਪਾਪਾ ਉਹ ਕਦੋਂ ਆਵੇਗਾ। ਮਾਂ ਉਡੀਕ ਰਹੀ ਮੇਰਾ ਪੁੱਤ ਕਦੋਂ ਆਵੇਗਾ। ਤੇ ਕਿਉਂਕਿ ਡੇਢ ਲੱਖ ਰੁਪਇਆ ਲਾ ਕੇ ਉਹ ਵੀਰ ਵਿਦੇਸ਼ ਦੀ ਧਰਤੀ ਤੇ ਜਾਂਦਾ ਹੈ, ਉਹਨਾਂ ਨੂੰ ਉੱਨੀ ਲੱਖ ਰੁਪਇਆ ਫੈਨ ਪੈ ਜਾਣਾ, ਇਸ ਤਰੀਕੇ ਦੇ ਨਾਲ ਜੁਰਮਾਨਾ ਪੈ ਜਾਣਾ, ਉਹ ਕਿਹੜੀ ਗੱਲੋਂ ਪਿਆ ਅਤੇ ਪਰਿਵਾਰ ਨੇ ਮਦਦ ਦੀ ਗੁਹਾਰ ਵੀ ਲਗਾਉਣੀ ਹੈ। ਆਪਾਂ ਗੱਲਬਾਤ ਕਰਦੇ ਹਾਂ। ਭੈਣੇ, ਕੀ ਨਾਮ ਹੈ ਤੁਹਾਡਾ, ਤੁਹਾਡੇ ਪਤੀ ਦਾ ਕੀ ਨਾਮ ਹੈ, ਕਿਹੜੇ ਦੇਸ਼ ਦੇ ਵਿੱਚ ਉਹ ਗਏ ਨੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਿਰਮਲ ਕੌਰ ਆ, ਮੇਰੇ ਘਰ ਵਾਲੇ ਦਾ ਨਾਮ ਗੁਰਦੇਵ ਸਿੰਘ ਆ, ਪਿੰਡ ਸਾਡਾ ਜਵੰਦਾ ਕਲਾਂ।
ਜੀ। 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 ਭੈਣੇ, ਕੀ ਗੱਲ ਹੋਈ ਕਿ ਜਿਹੜਾ ਤੁਹਾਡੇ ਪਤੀ ਨੂੰ ਉੱਨੀ ਲੱਖ ਰੁਪਇਆ ਜੁਰਮਾਨਾ ਇੰਡੀਆ ਦੇ ਹਿਸਾਬ ਨਾਲ ਪਿਆ ਹੈ, ਕੀ ਸੀ ਮਾਮਲਾ?
ਤੇ ਜਿੱਥੇ ਉਹ ਕੰਮ ਕਰਨ ਗਏ ਸੀ, ਤੇ ਕੰਮ ਤੇ ਲੇਬਰ ਦਾ ਕਰਦੇ ਸੀ ਤੇ ਉੱਥੇ ਇੱਕ ਹਾਦਸਾ ਹੋਇਆ ਕਿ ਯਾਨੀ ਕਿ ਬਿਲਡਿੰਗ ਡਿੱਗ ਪਈ ਆ।
ਜੀ ਜੀ ਜੀ।
ਬਿਲਡਿੰਗ ਡਿੱਗੀ ਆਪਣੇ ਆਪ ਹੀ ਆ, ਉਹਦੇ ਵਿੱਚ ਇਹਨਾਂ ਦਾ ਕੋਈ ਦੋਸ਼ ਨਹੀਂ ਆ, ਜਿਹਦੇ ਕਾਰਨ ਇੱਕ ਪਾਕਿਸਤਾਨੀ ਬੰਦਾ ਜੀ ਬਿਲਡਿੰਗ ਤੋਂ ਥੱਲੇ ਆ ਕੇ ਮਰ ਗਿਆ ਵਾ ਤੇ ਉਹਦਾ ਜੁਰਮਾਨਾ ਸਾਨੂੰ ਯਾਨੀ ਕਿ ਪਾ ਦਿੱਤਾ ਗਿਆ ਹੈ।
ਜੀ। ਜੀ। ਜੀ ਅੱਛਾ।
ਯਾਨੀ ਕਿ ਜੁਰਮਾਨਾ ਜਿਹੜਾ ਸੀ ਉਹਨਾਂ ਦੇ ਮਾਲਕਾਂ ਨੂੰ ਪੈਣਾ ਚਾਹੀਦਾ ਸੀ, ਮਸ਼ੀਨ ਮਾਲਕ ਨੂੰ, ਠੇਕੇਦਾਰ ਨੂੰ ਤੇ ਫੋਰਮੈਨ ਨੂੰ।
ਜੀ। ਜੀ। ਜੀ ਭੈਣੇ, ਕੀ ਹਾਲਾਤ ਨੇ ਘਰ ਦੇ, ਕਿਹੜੇ ਹਾਲਾਤਾਂ ਦੇ ਵਿੱਚੋਂ ਪਰਿਵਾਰ ਗੁਜ਼ਰ ਰਿਹਾ ਹੈ? ਇਹ ਹਾਲਾਤ ਸੁਧਾਰਨ ਵਾਸਤੇ ਵੀਰ ਕਿੰਨਾ ਸਮਾਂ ਪਹਿਲਾਂ ਉਹ ਵਿਦੇਸ਼ ਦੀ ਧਰਤੀ ਤੇ ਜਾਂਦਾ, ਉਹ ਫਿਰ ਪੈਸੇ ਕਿੱਦਾਂ ਇਕੱਠੇ ਕੀਤੇ ਉਹ ਵਿਦੇਸ਼ ਜਾਣ ਵਾਸਤੇ, ਉਹ ਜ਼ਰੂਰ ਦੱਸਿਓ।
ਜੀ ਢਾਈ ਸਾਲ ਹੋ ਗਏ ਉਹਨਾਂ ਨੂੰ ਘਰੋਂ ਗਿਆ ਨੂੰ ਤੇ ਡੇਢ ਲੱਖ ਰੁਪਇਆ ਲਾ ਕੇ ਉਹ ਬਾਹਰ ਗਿਆ ਸੀ।
ਜੀ ਜੀ
ਬੜੀ ਮੁਸ਼ਕਲ ਦੇ ਨਾਲ ਹੀ ਡੇਢ ਲੱਖ ਰੁਪਇਆ ਇਕੱਠਾ ਕੀਤਾ ਸੀ, ਬਹੁਤ ਮੁਸ਼ਕਲ ਦੇ ਨਾਲ।
ਜੀ।
ਹਾਂਜੀ।
ਤੁਹਾਨੂੰ ਇ- ਇਸ ਮਾਮਲੇ ਬਾਰੇ ਉਹਨਾਂ ਨੇ ਦੱਸਿਆ ਪੂਰਾ ਵੀ ਇਹ ਪੂਰਾ ਮਾਮਲਾ ਹੈ ਕਿ ਉਹ ਇੱਕ ਪਾਕਿਸਤਾਨੀ ਵੀਰ ਦੀ ਮੌਤ ਹੋਣ ਤੋਂ ਬਾਅਦ ਜਿਹੜਾ ਇਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ?
ਹਾਂਜੀ ਹਾਂਜੀ ਇਹਨਾਂ ਨੂੰ
ਕਿੰਨਾਂ ਵੱਲੋਂ ਇਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ?
ਜੀ ਉਧਰ ਉਹ ਕਤਰ ਗਵਰਨਮੈਂਟ ਵੱਲੋਂ।
ਕਤਰ ਗਵਰਨਮੈਂਟ ਦੇ ਵੱਲੋਂ।
ਹਾਂਜੀ।
ਤਾਂ ਅ, ਕੀ ਪਰਿਵਾਰ ਜਿਹੜਾ ਉੱਨੀ ਲੱਖ ਰੁਪਇਆ ਦੇਣ ਦੇ ਲਈ ਸਮਰੱਥ ਹੈ? ਪਰਿਵਾਰ ਦੇ ਕੋਲ ਇੰਨੇ ਪੈਸੇ ਹੈਗੇ ਨੇ ਕਿ ਉਹ ਆਪਣਾ ਜਿਹੜਾ ਹੁਣ ਵਿਦੇਸ਼ ਦੇ ਵਿੱਚ ਪੰਜਾਬੀ ਵੀਰ ਤੁਹਾਡਾ ਪਤੀ ਉਧਰ ਫਸਿਆ ਵੀ ਲਿਆ ਸਕਦਾ ਪਰਿਵਾਰ? ਇੰਨੇ ਅਹ, ਪਰਿਵਾਰ ਦੇ ਕੋਲ ਤਾਂ ਪੈਸੇ ਨਹੀਂ ਹੋਣੇ।
ਨਹੀਂ ਜੀ, ਸਾਡੇ ਕੋਲ ਤੇ ਨਹੀਂ ਪੈਸੇ ਹੈਗੇ, ਅਸੀਂ ਨਹੀਂ ਲਿਆ ਸਕਦੇ ਇਸ ਤਰ੍ਹਾਂ।
ਅੱਛਾ ਜੀ। ਭੈਣੇ, ਹੁਣ ਗੁਜ਼ਾਰਾ ਫਿਰ ਕਿਵੇਂ ਚੱਲਦਾ?
ਸਾਡੇ ਹਾਲਾਤ ਬਹੁਤ ਬੜਾ ਮੁਸ਼ਕਲ ਗੁਜ਼ਾਰਾ ਚੱਲਦਾ ਜੀ, ਬੜਾ ਮੁਸ਼ਕਲ।
ਬੱਚੀਆਂ ਸਕੂਲ ਵੀ ਜਾਂਦੀਆਂ ਨੇ?
ਬੱਚੀਆਂ ਸਕੂਲ ਜਾਂਦੀਆਂ, ਬੱਚਿਆਂ ਦੀ ਚਾਰ ਚਾਰ ਪੰਜ ਪੰਜ ਮਹੀਨਿਆਂ ਦੀ ਹਜੇ ਫੀਸ ਸਾਡੀ ਪਈ ਹੈ ਬਾਕੀ।
ਅੱਛਾ ਜੀ। ਕੀ ਅਪੀਲ ਕਰਦੇ ਜਿਹੜੇ ਮਦਦ ਕਰਦੇ ਨੇ, ਸਮੇਂ-ਸਮੇਂ ਤੇ ਬਾਂਹ ਫੜਦੇ ਨੇ ਜਿਹੜੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਅਪੀਲ ਇਹੋ ਹੀ ਕਰਦੇ ਆ ਵੀ ਸਾਡੀ ਜਿੰਨੀ ਤੋਂ ਵੱਧ ਤੋਂ ਵੱਧ ਸਾਡੀ ਜਿਹੜੀ ਬਾਂਹ ਫੜੀ ਜਾਵੇ, ਸਾਡੇ ਨਾਲ ਸਾਡੀ ਸਪੋਰਟ 'ਚ ਖੜੋ, ਸਾਡੀ ਹੈਲਪ ਕਰੋ।
ਨੰਬਰ ਕਿੰਨਾ ਹੈ ਭੈਣੇ ਤੁਹਾਡਾ?
ਉਨਾਨਵੇਂ ਛੇ ਛਿਆਸੀ ਅਠੱਤੀ ਪੰਜ ਬਿਆਸੀ, ਉਨਾਨਵੇਂ ਛੇ ਛਿਆਸੀ ਅਠੱਤੀ ਪੰਜ ਬਿਆਸੀ।
ਅੱਛਾ ਜੀ।
ਛੋਟੀ ਬੱਚੀ ਮੌਜੂਦ ਹੈ, ਉਹ ਉਡੀਕ ਰਹੀ ਹੈ ਕਿ ਕਦੋਂ ਜਿਹੜੇ ਉਹਨਾਂ ਦੇ ਅ, ਪਿਤਾ ਨੇ ਘਰ ਆਉਣ। ਬੇਟਾ, ਕੀ ਅਪੀਲ ਕਰਨੀ ਚਾਹੋਗੇ ਤੁਸੀਂ ਜਿੰਨੇ ਵੀ ਦੇਖ ਰਹੇ ਨੇ ਕਿ ਪਾਪਾ ਨੂੰ ਵਾਪਸ ਲਿਆਂਦਾ ਜਾਵੇ?
ਹਾਂਜੀ, ਵੀ ਮੇਰੇ ਪਾਪਾ ਨੂੰ ਵਾਪਸ ਲਿਆਂਦਾ ਜਾਵੇ ਤੇ ਵੀ ਅੰਕਲ ਆਂਟੀਆਂ ਨੂੰ ਇਹੀ ਅਪੀਲ ਵਾ ਵੀ ਮੇਰੇ ਪਾਪਾ ਨੂੰ ਛੇਤੀ ਛੇਤੀ ਪੈਸੇ ਪਾਓ ਤੇ ਮੇਰੇ ਪਾਪਾ ਨੂੰ ਬਾਹਰ ਕਢਾਓ।
ਮਾਤਾ ਜੀ, ਤੁਸੀਂ ਕੀ ਅਪੀਲ ਕਰਨੀ ਚਾਹੋਗੇ ਜਿੰਨੇ ਵੀ ਤੁਹਾਨੂੰ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਨੇ ਤੇ ਜਿਹੜੇ ਸਮੇਂ-ਸਮੇਂ ਤੇ ਵਿਦੇਸ਼ਾਂ ਦੇ ਵਿੱਚੋਂ ਬਹੁਤ ਸਾਰੇ ਵੀਰਾਂ ਨੂੰ ਇਸ ਤਰ੍ਹਾਂ ਮਦਦ ਕਰਕੇ ਬਹੁਤ ਸਾਰੇ ਅ, ਦਾਨੀ ਸੱਜਣਾ ਨੇ ਅ, ਅੱਗੇ ਵੀ ਬੜੇ ਵੀਰਾਂ ਦੀ ਮਦਦ ਕੀਤੀ, ਤੁਸੀਂ ਕੀ ਕਹਿਣਾ ਚ- ਅ, ਅ, ਅਪੀਲ ਕਰਨੀ ਚਾਹੋਗੇ?
ਅਸੀਂ ਵੀ ਇਹੋ ਅਪੀਲ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਪੁੱਤਰਾਂ ਨੂੰ, ਦੇਸਾਂ ਪ੍ਰਦੇਸਾਂ 'ਚ ਵੀ ਸਾਡੇ ਨਾਲ ਜਿੱਥੋਂ ਵੀ ਤੱਕ ਸਾਡੀ ਬਾਂਹ ਫੜੀ ਜਾਵੇ, ਸਾਡੀ ਮਦਦ ਕੀਤੀ ਜਾਵੇ।
ਜੀ। ਜੀ। ਜੀ ਜੀ। ਜੀ ਜੀ ਜੀ।
ਪਿਤਾ ਇਹਨਾਂ ਦੇ ਉਹ ਨਹੀਂ ਹੈਗੇ।
ਜੀ ਜੀ।
ਇੰਨਾ ਚਿਰ ਇਹਨਾਂ ਨੂੰ ਇਹ ਵੀ ਢਾਈ ਸਾਲ ਹੋ ਗਏ ਬਾਹਰ ਗਿਆ ਨੂੰ, ਸਾਲ ਹੋ ਗਿਆ ਸਾਡੇ ਉੱਤੇ ਮੁਸੀਬਤ ਪਈ ਨੂੰ।
ਜੀ।
ਸਾਡੇ ਘਰ ਇਹ ਆ ਵੀ ਜਿਹੜਾ ਰੋਟੀ ਪਾਣੀ ਵੀ ਜਿਹੜਾ ਉਹ ਵੀ ਸਾਡੇ ਘਰ ਪੱਕਣਾ ਬਹੁਤ ਔਖਾ ਹੈ, ਸਾਡੇ ਤੇ ਰੋਟੀ ਵੀ ਨਹੀਂ ਪੱਕਦੀ।
ਜੀ। ਉਹ ਬਿਲਕੁਲ ਪਰਿਵਾਰ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ, ਫੋਨ ਨੰਬਰ ਵੀ ਦੱਸਿਆ। ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ ਕਿ ਅ, ਇਸ ਵੀਰ ਦੀ ਕਿਸ ਤਰੀਕੇ ਦੀ ਮਦਦ ਹੋਣੀ ਚਾਹੀਦੀ। ਵੀਰ ਜੀ, ਕੀ ਨਾਮ ਜੀ ਆਪਣਾ ਜੀ?
ਦਲਜੀਤ ਸਿੰਘ ਜਵੰਦਾ ਜੀ।
ਵੀਰ ਜੀ, ਅ, ਤੁਸੀਂ ਇਸ ਪਰਿਵਾਰ ਦੇ ਇੱਥੇ ਨਜ਼ਦੀਕ ਹੀ ਤੁਹਾਡਾ ਘਰ ਹੈ, ਕੀ ਹਾਲਾਤ ਵੇਖਦੇ ਆ ਰਹੇ ਹੋ? ਅੱਜ ਉਹ ਵੀਰ ਇਸ ਮੁਸੀਬਤ ਦੇ ਵਿੱਚ ਫਸਿਆ, ਪੂਰੀ ਗੱਲ ਦੱਸਿਓ ਜੀ।
ਬਹੁਤ ਹੀ ਮਾੜੇ ਹਾਲਾਤ ਆ ਜੀ ਇਸ ਪਰਿਵਾਰ ਦੇ, ਕਿਉਂਕਿ ਇਸ ਪਰਿਵਾਰ ਦੇ ਕੋਲ ਕੋਈ ਜ਼ਮੀਨ ਜਾਇਦਾਦ ਵੀ ਨਹੀਂ ਹੈਗੀ।
ਜੀ। ਜੀ।
ਇੱਕੋ ਹੀ ਇੱਕ ਕਮਾਉਣ ਵਾਲਾ ਅ, ਘਰ ਦਾ ਆਗੂ ਸੀਗਾ ਗੁਰਦੇਵ ਸਿੰਘ, ਜੋ ਦੋਹਾ ਕਤਰ ਦੀ ਧਰਤੀ ਤੇ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਗਿਆ ਸੀ।
ਜੀ ਜੀ। ਜੀ।
ਪਰ ਉੱਥੇ ਕੁਝ ਹਾਦਸੇ ਕਾਰਨ ਇਹਨੂੰ ਉੱਥੋਂ ਦੀ ਗੌਰਮੈਂਟ ਨੇ ਦੋਸ਼ੀ ਠਹਿਰਾ ਦਿੱਤਾ, ਜਿਹਦੇ ਵਿੱਚ ਇਹਨਾਂ ਨੂੰ ਅਠਾਰਾਂ ਤੋਂ ਉੱਨੀ ਲੱਖ ਰੁਪਈਆ ਜਿਹੜਾ ਉਹ ਜੁਰਮਾਨਾ ਲਗਾ ਦਿੱਤਾ ਗਾ ਬਲੱਡ ਮਨੀ ਦੇ ਨਾਂ ਤੇ।
ਜੀ। ਜੀ। ਜੀ ਜੀ।
ਪਰ ਇਸ ਪਰਿਵਾਰ ਤੇ ਵਿਚਾਰਾ ਲੋੜਵੰਦ ਪਰਿਵਾਰ ਆ, ਪਹਿਲਾਂ ਹੀ ਉਹਨਾਂ ਨੇ ਪੈਸੇ ਫੜ ਕੇ ਲੱਖ ਡੇਢ ਲੱਖ ਇਕੱਠਾ ਕਰਕੇ ਤੇ ਉਹ ਆਪਣੇ ਪਰਿਵਾਰ ਦਾ ਪੇਟ ਪਾਲਣ ਵਾਸਤੇ ਗਿਆ ਸੀਗਾ ਲੇਬਰ ਦੇ ਵਿੱਚ।
ਜੀ।
ਇੱਕ ਲੇਬਰ ਵਾਲੇ ਬੰਦੇ ਨੂੰ ਡਰਾਈਵਰ ਘੋਸ਼ਿਤ ਕਰਕੇ ਤੇ ਉਹਦੇ ਤੇ ਜੁਰਮਾਨਾ ਲਗਾ ਦਿੱਤਾ ਗਿਆ।
ਜੀ। ਜੀ।
ਤੇ ਇਹ ਵਿਚਾਰੇ ਤੇ ਇੰਨੀ ਜੋਗੇ ਹੀ ਨਹੀਂ ਆ, ਕਿਉਂਕਿ ਪਰਿਵਾਰ ਦਾ ਕੋਈ ਇਨਕਮ ਦਾ ਸਰੋਤ ਹੀ ਨਹੀਂ ਹੈਗਾ।
ਜੀ।
ਇਹ ਤੇ ਰੋਟੀ ਤੋਂ ਉਤਰਿਆ ਪਰਿਵਾਰ ਜੀ।
ਜੀ। ਕੀ ਅਪੀਲ ਹੈ ਜਿਹੜੇ ਸਮੇਂ-ਸਮੇਂ ਤੇ ਅਜਿਹੇ ਵੀਰਾਂ ਦੀ ਬਾਂਹ ਫੜਦੇ ਨੇ ਤੇ ਉਹਨਾਂ ਲੋਕਾਂ ਨੂੰ ਕੀ ਅਪੀਲ ਹੈ ਜੀ?
ਵੇਖੋ ਜੀ, ਅਸੀਂ ਤੇ ਅਹ, ਨਗਰ ਵੱਲੋਂ ਐਸ ਪੀ ਓਬਰਾਏ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਦੀ ਬਾਂਹ ਫੜੋ, ਕਿਉਂਕਿ ਬੜੀ ਹੈਲਪ ਕਰਦੇ ਨੇ ਉਹ।
ਜੀ। ਜੀ। ਜੀ।
ਉਹਨਾਂ ਦੇ ਨਾਲ ਖਾਲਸਾ ਏਡ ਆ, ਉਹ ਵੀ ਬੜੀ ਹੈਲਪ ਕਰਦੇ, ਉਹਨਾਂ ਨੂੰ ਵੀ ਸਾਡੀ ਹੱਥ ਜੋੜ ਕੇ ਅਪੀਲ ਆ ਕਿ ਇਸ ਨੌਜਵਾਨ ਦੀ ਬਾਂਹ ਫੜੀ ਜਾਵੇ।
ਜੀ। ਜੀ।
ਨਾਲ ਨਾਲ ਐਨ ਆਰ ਆਈ ਵੀਰ ਸਾਡੇ, ਕਿਉਂਕਿ ਜਦੋਂ ਵੀ ਕੋਈ ਆਫਤ ਆਉਂਦੀ ਆ ਤੇ ਐਨ ਆਰ ਆਈ ਵੀਰ ਡਟ ਕੇ ਨਾਲ ਖੜਦੇ ਆ।
ਜੀ। ਜੀ ਜੀ।
ਤੇ ਦੂਜਿਆਂ ਧਰਮਾਂ ਦੀ ਵੀ ਬਾਂਹ ਫੜਦੇ ਆ, ਤੇ ਸਾਡਾ ਸਿੱਖ ਧਰਮ ਦਾ ਨੌਜਵਾਨ ਜਿਹੜਾ ਉੱਥੇ ਫਸਿਆ ਹੋਇਆ ਤੇ ਅੱਜ ਲੋੜ ਆ, ਅੱਜ ਉਹ ਉਡੀਕ ਕਰ ਰਿਹਾ ਆਪਣੀ।
ਜੀ ਬਿਲਕੁਲ ਜੀ। ਜੀ।
ਤੇ ਆਪਾਂ ਤਕੜੇ ਹੋ ਕੇ ਸਾਰੇ ਵੀਰਾਂ ਨੂੰ ਸਾਡੀ ਬੇਨਤੀ ਆ, ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ, ਕਾਰ ਸੇਵਾ ਵਾਲੇ ਬਾਬਿਆਂ ਨੂੰ ਬੇਨਤੀ ਆ ਕਿ ਇਸ ਪਰਿਵਾਰ ਦੀ ਬਾਂਹ ਫੜੀ ਜਾ ਸਕੇ, ਤਾਂ ਕਿ ਜੋ ਬਲੱਡ ਮਨੀ ਦੇ ਨਾਂ ਤੇ ਇਹਨਾਂ ਨੂੰ ਅਠਾਰਾਂ ਤੋਂ ਉੱਨੀ ਲੱਖ ਰੁਪਈਆ ਪਾਇਆ, ਉਹ ਪੈਸੇ ਜਮ੍ਹਾਂ ਕਰਵਾਏ ਜਾਣ, ਨਾ ਕਿ ਇਦੋਂ ਪਹਿਲਾਂ ਉਹ ਕੋਈ ਇਹੋ ਜਿਹੀ ਸਜ਼ਾ ਦੇ ਦੇਣ ਜਿਹਦੇ ਨਾਲ ਉਹ ਵੀਰ ਆਪਣੇ ਪਰਿਵਾਰ ਤੱਕ ਨਾ ਪਹੁੰਚੇ।
ਜੀ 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 ਜੀ। ਜੀ। ਜੀ ਬਿਲਕੁਲ ਜੀ, ਧੰਨਵਾਦ ਜੀ। ਅ, ਵੀਰ ਜੀ, ਅ, ਅ, ਤੁਸੀਂ ਵੀ ਪਿੰਡ ਤੋਂ ਹੀ, ਕੀ ਨਾਮ ਤੁਹਾਡਾ ਜੀ?
ਤਰਨਵੀਰ ਸਿੰਘ।
ਕੀ ਅਪੀਲ ਕਰਨੀ ਚਾਹੁੰਦੇ ਜੇ ਅ, ਪਰਿਵਾਰ ਦੇ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ?
ਮੈਂ ਵੀ ਜੀ ਸਾਰਿਆਂ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਐਨ ਆਰ ਆਈ ਵੀਰਾਂ ਨੂੰ ਤੇ ਹੋਰ ਜਿੰਨੇ ਵੀ ਆਪਣੇ ਸੰਸਥਾ ਵਾਲੇ ਜਾਂ ਆਪਣੇ ਖਾਲਸਾ ਏਡ ਵਾਲੇ ਜਾਂ ਹੋਰ ਜਿੰਨੇ ਵੀ ਦਾਨੀ ਸੱਜਣ, ਕਿ ਉਹ ਛੇਤੀ ਤੋਂ ਛੇਤੀ ਪਰਿਵਾਰ ਦੀ ਮਦਦ ਕਰਕੇ ਜਿਹੜਾ ਉਹ ਬਲੱਡ ਮਨੀ ਦੇ ਨਾਂ ਤੇ ਜਿਹੜਾ ਫੰਡ ਵਾ ਉਹ ਉਹ ਸਰਕਾਰ ਨੂੰ ਦੇ ਕੇ, ਉੱਥੋਂ ਦੀ ਸਰਕਾਰ ਨੂੰ ਦੇ ਕੇ ਤੇ ਵੀਰ ਨੂੰ ਰਿਹਾ ਕਰਵਾ ਲੈਣ।
ਜੀ। ਜੀ ਜੀ ਜੀ। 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 ਜੀ ਧੰਨਵਾਦ ਜੀ। ਸੋ ਜਿੰਨੇ ਵੀ ਦੇਖ ਰਹੇ ਨੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਸ ਵੀਰ ਦੀ ਜਿਹੜੀ ਹੈ ਅ, ਪੰਜਾਬੀ ਵੀਰ ਦੀ ਮਦਦ ਹੋ ਸਕੇ, ਤਾਂ ਜੋ ਉਹ ਆਪਣੇ ਘਰ ਵਾਪਸ ਆ ਸਕੇ। ਛੋਟੀਆਂ-ਛੋਟੀਆਂ ਬੱਚੀਆਂ ਨੇ ਉਹਨਾਂ ਦੀਆਂ ਅਤੇ ਪਿਤਾ ਦਾ ਸਾਇਆ ਜਿਹੜਾ ਉਸ ਵੀਰ ਦੇ ਸ- ਸਿਰ ਤੇ ਨਹੀਂ ਹੈ। ਉਹ ਆਪਣਾ ਘਰ ਦਾ ਸਰਕਲ ਚਲਾਉਣ ਦੇ ਲਈ ਵਿਦੇਸ਼ ਦੀ ਧਰਤੀ ਤੇ ਗਿਆ, ਡੇਢ ਲੱਖ ਰੁਪਇਆ ਖਰਚ ਕਰਕੇ ਅੱਜ ਉਸ ਨੂੰ ਉੱਨੀ ਲੱਖ ਰੁਪਇਆ ਜਿਹੜਾ ਫਾਈਨ ਪਿਆ ਉਧਰ ਦੀ ਗਵਰਨਮੈਂਟ ਦੇ ਵੱਲੋਂ। ਪਰਿਵਾਰ ਦੇ ਦੱਸਣ ਮੁਤਾਬਕ ਅ, ਮੁਤਾਬਕ ਕਿ ਉਧਰ ਕੋਈ ਹਾਦਸਾ ਵਾਪਰਿਆ ਜਿਸ ਦੇ ਵਿੱਚ ਉਸ ਨੂੰ ਦੋਸ਼ੀ ਬਣਾ ਲਿਆ ਗਿਆ ਜਾਂ ਉਹ ਬਣ ਗਿਆ ਕਿ ਅਹ, ਜਿਹੜਾ ਉਹ ਵਾਪਸ ਆ ਸਕੇ। ਪਰਿਵਾਰ ਨੇ ਮਦਦ ਜਿਹੜੀ ਹੈ ਉਹ ਅ, ਮਦਦ ਦੀ ਗੁਹਾਰ ਲਗਾਈ ਹੈ। ਭੈਣੇ, ਤੁਸੀਂ ਆਪਣਾ ਫੋਨ ਨੰਬਰ ਬੋਲ ਦਿਓ ਜੀ ਇੱਕ ਵਾਰ।
ਹਾਂਜੀ, ਉਨਾਨਵੇਂ ਛੇ ਛਿਆਸੀ ਅਠੱਤੀ ਪੰਜ ਬਿਆਸੀ, ਉਨਾਨਵੇਂ ਛੇ ਛਿਆਸੀ ਅਠੱਤੀ ਪੰਜ ਬਿਆਸੀ।
ਇੱਕ ਵਾਰ ਫਿਰ ਬੋਲ ਦਿਓ ਜੀ। ਜਿੰਨੇ ਵੀ ਦੇਖ ਰਹੇ ਨੇ, ਇਸ ਨੰਬਰ ਤੇ ਸੰਪਰਕ ਕਰਕੇ ਪਰਿਵਾਰ ਦੇ ਨਾਲ ਇਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਕਰਿਓ ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ, Nazar ਨਿਊਜ਼, ਤਰਨਤਾਰਨ।